ਆਓ ਜੀ ਦੋਸਤੋ, ਬਹੁਤ ਬਹੁਤ ਸਵਾਗਤ ਤੁਹਾਡੀ ਅੱਜ ਦੀ ਇਸ ਪੋਡਕਾਸਟ ਦੇ ਵਿੱਚ। ਬੜੀ ਮਿਹਰਬਾਨੀ ਤੁਹਾਡੀ, ਫੀਡਬੈਕ ਮਿਲ ਜਾਂਦੀ ਮੈਨੂੰ ਕਦੀ ਕਦਾਈ ਤੁਹਾਡੀ, ਤੇ ਵੈਸੇ ਕਦੀ ਕਦਾਈ ਤਾਂ ਨਹੀਂ, ਹੁਣ ਤਾਂ ਤੁਹਾਨੂੰ ਹਰ ਵਾਰੀ ਜਿਹੜੀ ਆ ਸੁਣ ਲਈਦਾ ਕਿਸੇ ਨਾ ਕਿਸੇ ਜ਼ਰੀਏ, ਫੋਨ ਦੇ ਜ਼ਰੀਏ ਜਾਂ ਫਿਰ ਸੋਸ਼ਲ ਮੀਡੀਆ ਦੇ ਜ਼ਰੀਏ। ਸੋ ਦੋਸਤੋ, ਅੱਜ ਦੀ ਪੋਡਕਾਸਟ JATINDER GIDDA Show ਦੇ ਵਿੱਚ ਤੁਹਾਡੇ ਵਾਸਤੇ ਇੱਕ ਕਹਾਣੀ ਲੈ ਕੇ ਆਏ ਹਾਂ ਜੀ, ਹਮੇਸ਼ਾ ਵਾਂਗ। ਇਹ ਵੀ ਨਵਤੇਜ ਸਿੰਘ ਪ੍ਰੀਤਲੜੀ ਹੁਣਾਂ ਦੀ ਲਿਖੀ ਹੋਈ ਇੱਕ ਕਹਾਣੀ ਹੈ। ਕਹਾਣੀ ਹੈ ਬੜੀ ਛੋਟੀ ਜੀ, ਪਰ ਇਹਦੇ ਵਿੱਚ ਸੁਨੇਹਾ ਬਹੁਤ ਵੱਡਾ, ਸਮਝਣ ਵਾਲੀ ਗੱਲ ਹੈ। ਬਸ਼ੀਰਾ ਹੈ ਇਸ ਕਹਾਣੀ ਦਾ ਨਾਮ, ਔਰ ਮੈਨੂੰ ਪਤਾ ਸਕੂਲੀ ਜੀਵਨ ਦੇ ਵਿੱਚ ਆਪ ਸਭ ਨੇ ਪੰਜਾਬੀ ਮੀਡੀਅਮ ਜੇ ਪੜ੍ਹੇ ਹੋਏ ਹੋ ਤਾਂ ਤੁਸੀਂ ਇਸ ਕਹਾਣੀ ਨੂੰ ਪੜ੍ਹਿਆ ਹੈ, ਤੁਹਾਡੇ ਸਿਲੇਬਸ ਦੇ ਵਿੱਚ ਵੀ ਹੁੰਦੀ ਸੀ। ਮੈਨੂੰ ਅਜੇ ਵੀ ਯਾਦ ਹੈ ਇਹ ਕਹਾਣੀ, ਮੇਰੇ ਆਪਣੇ ਸਿਲੇਬਸ ਦੇ ਵਿੱਚ ਹੁੰਦੀ ਸੀਗੀ ਜੀ। ਇਹ ਕਹਾਣੀ ਪੜ੍ਹ ਕੇ ਇਹਦਾ ਮੇਨ ਕਰੈਕਟਰ, ਮੇਨ ਕਿਰਦਾਰ ਬਸ਼ੀਰਾ, ਮੈਨੂੰ ਆਪਣਾ ਪਿੰਡ ਦਾ ਪ੍ਰਾਇਮਰੀ ਸਕੂਲ ਯਾਦ ਆ ਗਿਆ। ਕਿੰਨੇ ਇਹੋ ਜਿਹੇ ਕਿਰਦਾਰ ਹੁੰਦੇ ਸਨ, ਮੈਨੂੰ ਤਾਂ ਐਂ ਲੱਗਣ ਲੱਗ ਗਿਆ ਕਿ ਇਹਦੇ ਵਿੱਚ ਤਾਂ ਸਿਰਫ ਇੱਕ ਬਸ਼ੀਰੇ ਦੀ ਗੱਲ ਕੀਤੀ ਗਈ ਹੈ। ਸਾਡੇ ਸਕੂਲ ਦੇ ਵਿੱਚ ਤਾਂ, ਸਾਡੀ ਕਲਾਸ ਦੇ ਵਿੱਚ ਤਾਂ ਅਨੇਕਾਂ ਬਸ਼ੀਰੇ ਸਨ। ਸੋ ਉਸ ਵੇਲੇ ਅਸੀਂ ਕਿਉਂ ਨਹੀਂ ਦੇਖ ਸਕੇ ਉਹਨਾਂ ਬਸ਼ੀਰਿਆਂ ਨੂੰ, ਅਸੀਂ ਕਿਉਂ ਨਹੀਂ ਮਹਿਸੂਸ ਕਰ ਸਕੇ ਉਹਨਾਂ ਬਸ਼ੀਰਿਆਂ ਨੂੰ। ਇਹ ਕਹਾਣੀ ਪੜ੍ਹ ਕੇ ਨਾ ਨਵਤੇਜ ਸਿੰਘ ਪ੍ਰੀਤਲੜੀ ਹੁਣਾਂ ਦੀ ਬਸ਼ੀਰਾ, ਮੈਨੂੰ ਉਹ ਤਮਾਮ ਮੇਰੀ ਜ਼ਿੰਦਗੀ ਦੇ ਵਿੱਚ ਆਏ ਬਸ਼ੀਰੇ ਯਾਦ ਆ ਗਏ ਜਿਹੜੇ ਮੇਰੇ ਨਾਲ ਪ੍ਰਾਇਮਰੀ ਜਾਂ ਹਾਈ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀ। ਤੁਸੀਂ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਬਸ਼ੀਰੇ ਤੁਹਾਨੂੰ ਯਾਦ ਆਉਂਦੇ ਜਾਂ ਨਹੀਂ ਆਉਂਦੇ ਇਸ ਕਹਾਣੀ ਦੇ ਜ਼ਰੀਏ, ਇਹ ਤਾਂ ਹੁਣ ਤੁਹਾਨੂੰ ਕਹਾਣੀ ਸੁਣ ਕੇ ਹੀ ਪਤਾ ਲੱਗੇਗਾ ਜੀ। ਤਾਂ ਫਿਰ ਕਿਉਂ ਨਾ ਅੱਜ ਦੀ ਇਸ ਪੋਡਕਾਸਟ ਦੇ ਵੱਲ ਆਪਾਂ ਵਧਦੇ ਹਾਂ ਜੀ। ਆਓ, ਤੁਹਾਡੇ ਵਾਸਤੇ ਪੇਸ਼ ਹੈ ਕਹਾਣੀ ਬਸ਼ੀਰਾ, ਨਵਤੇਜ ਸਿੰਘ ਪ੍ਰੀਤਲੜੀ ਹੁਣਾਂ ਦੀ ਲਿਖੀ ਹੋਈ ਇੱਕ ਲਾਜਵਾਬ ਕਹਾਣੀ। ਬਸ਼ੀਰਾ ਤੇ ਮੈਂ ਬੜੇ ਚੰਗੇ ਬੇਲੀ ਸਾਂ, ਬਹੁਤ ਸੋਹਣੇ ਮਿੱਤਰ। ਲੁਕਣ ਮੀਟੀ ਜਾਂ ਕਿਸੇ ਹੋਰ ਖੇਡ ਦੇ ਵਿੱਚ ਜਦੋਂ ਹਾਣੀ ਬਣਨਾ ਹੁੰਦਾ ਨਾ, ਤਾਂ ਅਸੀਂ ਦੋਵੇਂ ਕੋਸ਼ਿਸ਼ ਕਰਦੇ ਕਿ ਅਸੀਂ ਹੀ ਦੋਵੇਂ ਹਾਣੀ ਬਣੀਏ। ਤੇ ਜੇ ਕਿਤੇ ਬੰਟਿਆਂ ਤੋਂ, ਦਵਾਤ ਡੁੱਲਣ ਤੋਂ ਜਾਂ ਬਾਲ ਉਮਰ ਦੇ ਹੋਰ ਅਨੇਕਾਂ ਬਹਾਨੇ ਹੁੰਦੇ ਨੇ, ਉਹਨਾਂ ਬਹਾਨਿਆਂ ਤੋਂ ਜੇ ਕੋਈ ਮੇਰੇ ਨਾਲ ਲੜ ਪੈਂਦਾ ਨਾ, ਤਾਂ ਉਹ ਨਿੱਤ ਮੇਰੀ ਮਦਦ ਕਰਦਾ। ਬਸ਼ੀਰਾ ਨਿੱਤ ਮੇਰੇ ਨਾਲ ਆ ਖੜਦਾ। ਜਮਾਤ ਵਿੱਚ ਜੋ ਕੁਝ ਉਸ ਨੂੰ ਸਮਝ ਨਾ ਪੈਂਦਾ, ਮੈਂ ਸਮਝਾ ਦਿੰਦਾ। ਇਮਤਿਹਾਨ ਵਾਸਤੇ ਅਸੀਂ ਇਕੱਠੇ ਹੀ ਤਿਆਰੀ ਕਰਦੇ ਤੇ ਜਿੰਨਾ ਕੁਝ ਮੈਨੂੰ ਆਉਂਦਾ ਹੁੰਦਾ ਮੈਂ ਉਹਨੂੰ ਪੜ੍ਹਾ ਦਿੰਦਾ। ਅਸੀਂ ਇੱਕ ਦੂਜੇ ਦੀ ਅਸਲ ਦੇ ਵਿੱਚ ਬਾਂਹ ਸਾਂ। ਮੈਂ ਛੋਟੇ ਹੁੰਦਿਆਂ ਤੋਂ ਬਹੁਤ ਹੀ ਘੱਟ ਰੋਇਆ ਹੋਵਾਂਗਾ। ਹਾਂ, ਮੈਨੂੰ ਇੱਕ ਵਾਰ ਦਾ ਚੇਤਾ ਏ, ਮੈਂ ਫਰਨ ਫਰਨ ਰੋਈ ਜਾਂਦਾ ਸਾਂ ਤੇ ਬੱਸ ਹੀ ਨਹੀਂ ਸੀ ਕਰਦਾ।
ਖੇਡਦਿਆਂ ਖੇਡਦਿਆਂ ਅਸਲ ਦੇ ਵਿੱਚ ਬਸ਼ੀਰੇ ਨੂੰ ਮੱਥੇ ਦੇ ਵਿਚਕਾਰ ਇੱਕ ਵੱਡਾ ਸਾਰਾ ਕਾਬਲੀ ਭੂੰਡ ਲੜ ਗਿਆ ਸੀ ਤੇ ਉਹਦੇ ਨੱਕ ਦੇ ਵਿੱਚੋਂ ਲਹੂ ਦੀ ਤਤੀਰੀ ਛੁੱਟ ਪਈ ਸੀ ਤੇ ਮੈਂ ਬੇਵਸਾ ਜਿਹਾ ਹੋ ਕੇ ਰੋਣ ਲੱਗ ਪਿਆ ਸਾਂ। ਮੈਥੋਂ ਬਸ਼ੀਰੇ ਦਾ ਦੁੱਖ ਨਹੀਂ ਸੀ ਦੇਖਿਆ ਜਾ ਰਿਹਾ। ਮੈਨੂੰ ਵੀ ਆਪਣੇ ਮੱਥੇ ਉੱਤੇ ਸੋਜ ਚੜ੍ਹਦੀ ਜਾਪ ਰਹੀ ਸੀ। ਇਹੋ ਜਿਹੀ ਸੀ ਸਾਡੀ ਯਾਰੀ। ਕਈ ਮੁੰਡੇ ਸਾਡੀ ਯਾਰੀ ਤੋਂ ਸੜਦੇ ਵੀ ਹੁੰਦੇ ਸੀ। ਮੈਂ ਜਮਾਤ ਦੇ ਵਿੱਚ ਪੜ੍ਹਾਈ ਦੇ ਵਿੱਚ ਸਭ ਤੋਂ ਚੰਗਾ ਸਾਂ ਤੇ ਬਸ਼ੀਰਾ ਖੇਡਾਂ ਦੌੜਾਂ ਦੇ ਵਿੱਚ ਬਹੁਤ ਚੰਗਾ ਸੀ। ਨਾਲੇ ਬਸ਼ੀਰਾ ਗਾਉਂਦਾ ਵੀ ਬੜਾ ਸੋਹਣਾ ਸੀ ਤੇ ਸਵੇਰੇ ਪੜ੍ਹਾਈ ਤੋਂ ਪਹਿਲਾਂ ਜਿਹੜੀ ਪ੍ਰੇਅਰ ਹੁੰਦੀ ਸੀ ਨਾ, ਉਹਦੇ ਵਿੱਚ ਅਗਵਾਈ ਵੀ ਕਰਦਾ, ਅੱਗੇ ਖੜ੍ਹਾ ਹੁੰਦਾ। ਬਸ਼ੀਰਾ ਮੇਰੇ ਤੋਂ ਸਕੂਲ ਦੇ ਵਿੱਚ ਪਹਿਲਾਂ ਦਾ ਪੜ੍ਹਦਾ ਸੀ। ਪਹਿਲੋਂ ਸੁਣਿਆ ਹੈ ਕਿ ਉਹ ਪੜ੍ਹਾਈ ਦੇ ਵਿੱਚ ਬਹੁਤ ਨਲਾਇਕ ਹੁੰਦਾ ਸੀ। ਮੈਨੂੰ ਆਪਣੇ ਪਿਛਲੇ ਸਕੂਲ ਦੇ ਵਿੱਚ ਡਰਿਲ ਮਾਸਟਰ ਦੇ ਕੋਲੋਂ ਬੜਾ ਡਰ ਲੱਗਦਾ ਹੁੰਦਾ ਸੀ। ਹਾਕੀ, ਫੁੱਟਬਾਲ ਤੇ ਹੋਰਨਾਂ ਖੇਡਾਂ ਵਿੱਚੋਂ ਕੁਝ ਵੀ ਮੈਨੂੰ ਚੰਗਾ ਨਹੀਂ ਸੀ ਲੱਗਦਾ। ਪਰ ਜਦੋਂ ਦਾ ਮੈਂ ਇਸ ਸਕੂਲ ਦੇ ਵਿੱਚ ਆਇਆ ਸਾਂ ਨਾ, ਮੇਰਾ ਇਹ ਡਰ ਵੀ ਹਟ ਗਿਆ ਤੇ ਮੈਂ ਖੇਡਾਂ ਦੇ ਵਿੱਚ ਚੰਗਾ ਹੋ ਗਿਆ ਸਾਂ ਤੇ ਬਸ਼ੀਰਾ ਪੜ੍ਹਾਈ ਦੇ ਵਿੱਚ। ਇਹੋ ਜਿਹਾ ਸੀ ਸਾਡੀ ਯਾਰੀ ਦਾ ਜਾਦੂ। ਅਸੀਂ ਇੱਕ ਦੂਜੇ ਦੇ ਪੂਰਕ ਹੋ ਗਏ ਸਾਂ। ਬਸ਼ੀਰੇ ਦੀ ਫੁੱਟਬਾਲ ਦੀ ਕਿੱਕ ਬੜੀ ਮਸ਼ਹੂਰ ਹੁੰਦੀ ਸੀ। ਜਦੋਂ ਸਾਡਾ ਮੈਚ ਕਿਸੇ ਹੋਰ ਸਕੂਲ ਦੇ ਨਾਲ ਹੋਣਾ ਹੁੰਦਾ ਤਾਂ ਉਹਨਾਂ ਦੇ ਖਿਡਾਰੀ ਬਸ਼ੀਰੇ ਦੇ ਗੋਡੇ ਗਿੱਟੇ ਭੰਨਣ ਦੀ ਉਡੀਕ ਵਿੱਚ ਰਹਿੰਦੇ। ਪਰ ਬੜਾ ਹੀ ਘੱਟ ਸੀ ਕਦੇ ਉਹਨੂੰ ਕਦੇ ਸੱਟ ਫੇਟ ਲੱਗੀ ਹੋਵੇ। ਉਹ ਤੇਜ਼ ਹੀ ਬੜਾ ਸੀ, ਸ਼ੁਰਲੀ ਸੀ ਸ਼ੁਰਲੀ, ਤੇ ਉਹ ਫੁੱਟਬਾਲ ਨੂੰ ਇੰਜ ਘੁਮਾਉਂਦਾ ਕਿ ਤੱਕਣ ਵਾਲੇ ਤਾਂ ਬਸ ਹੈਰਾਨ ਜਿਹੇ ਰਹਿ ਜਾਂਦੇ ਤੇ ਉੱਚੀ ਉੱਚੀ ਉਹਦਾ ਨਾਂ ਲੈ ਲੈ ਕੇ ਉਹਦੀਆਂ ਤਾਰੀਫਾਂ ਕਰਦੇ। ਜਦੋਂ ਸਾਰੇ ਉਸ ਦੀਆਂ ਤਾਰੀਫਾਂ ਕਰਦੇ ਨਾ, ਤਾਂ ਇਹ ਤਾਰੀਫਾਂ ਮੈਨੂੰ ਜਾਪਦੀਆਂ ਜਿਵੇਂ ਲੋਕ ਮੇਰੀਆਂ ਕਰ ਰਹੇ ਹੋਣ। ਤੇ ਮੈਂ ਫੁੱਟਬਾਲ ਦੇ ਮੈਚ ਵਾਲੇ ਦਿਨ ਆਪਣੇ ਆਪ ਦੇ ਵਿੱਚ ਮਿਉਂਦਾ ਨਹੀਂ ਸਾਂ ਹੁੰਦਾ। ਉਹਨਾਂ ਦਿਨਾਂ ਦੇ ਵਿੱਚ ਮੇਰੇ ਘਰ ਦੇ ਮੇਰਾ ਜਨਮ ਦਿਨ ਮਨਾਉਂਦੇ ਹੁੰਦੇ ਸੀ। ਇਸ ਦਿਨ ਸਾਡੇ ਕਈ ਰਿਸ਼ਤੇਦਾਰ ਮੁੰਡੇ ਕੁੜੀਆਂ ਨੂੰ ਮਾਤਾ ਜੀ ਸ਼ਹਿਰੋਂ ਬੁਲਾਉਂਦੇ। ਬੜੇ ਸੋਹਣੇ ਕੱਪੜੇ ਪਾਈ ਇਹ ਸੋਹਣੇ ਮੁੰਡੇ ਤੇ ਇਹ ਸੋਹਣੀਆਂ ਕੁੜੀਆਂ ਆਉਂਦੀਆਂ, ਸੋਹਣੀਆਂ ਸੁਗਾਤਾਂ ਲੈ ਕੇ ਆਉਂਦੇ, ਖਿਡੌਣੇ ਮੇਰੇ ਮਨ ਨੂੰ ਲਲਚਾਉਂਦੇ, ਟਾਫੀਆਂ, ਚਾਕਲੇਟ ਜਿਨ੍ਹਾਂ ਦੀ ਅਨੋਖੀ ਮਿਠਾਸ ਗਲੇ ਤੇ ਜੀਭ ਦੇ ਵਿੱਚ ਕਿੰਨੀ ਦੇਰ ਜਿਉਂਦੀ ਰਹਿੰਦੀ ਸੀ। ਤੇ ਉਹ ਪਰੀ ਦੇਸ਼ ਦੀਆਂ ਸੈਰ ਕਰਾਉਂਦੀਆਂ ਮੂਰਤਾਂ ਵਾਲੀਆਂ ਕਿਤਾਬਾਂ, ਵਾਹ ਕਿਆ ਬਾਤ ਸੀ। ਸੋਹਣੀਆਂ ਕੁੜੀਆਂ ਅੱਖਾਂ ਮਟਕਾ ਮਟਕਾ ਕੇ ਅੰਗਰੇਜ਼ੀ ਦੇ ਵਿੱਚ ਗਾਉਣ ਗਾਉਂਦੀਆਂ, ਗੱਲਾਂ ਕਰਦੀਆਂ ਤੇ ਬਸ਼ੀਰਾ ਜਿਹੜਾ ਝੱਕਦਾ ਜਿਹਾ ਰਹਿੰਦਾ, ਝੱਕਦਿਆਂ ਝੱਕਦਿਆਂ ਸ਼ਰਮ ਦੇ ਨਾਲ ਦੂਹਰਾ ਹੋਇਆ ਇੱਕ ਨੁੱਕਰੇ ਬੈਠਾ ਰਹਿੰਦਾ। ਉਹਨੇ ਗਾਉਣਾ ਤਾਂ ਕੀ, ਉਹਦੇ ਮੂੰਹ ਵਿੱਚੋਂ ਤਾਂ ਹੁਣ ਗੱਲ ਵੀ ਨਹੀਂ ਸੀ ਨਿਕਲਦੀ।
ਇਹਨਾਂ ਸਾਰਿਆਂ ਦੇ ਸਾਹਮਣੇ ਉਹ ਘੱਟ ਹੀ ਬੋਲਦਾ ਤੇ ਘੱਟ ਹੀ ਕੁਝ ਖਾਂਦਾ, ਮਤੇ ਉਹਦੀ ਕਿਸੇ ਗਲਤੀ ਉੱਤੇ ਇਹ ਸਭ ਬਲੈਤੀ ਮਠਿਆਈ ਵਾਂਗ ਸੋਹਣੇ ਕਾਗਜ਼ਾਂ ਦੇ ਵਿੱਚ ਵਲੇਟੇ ਨਿਆਣੇ ਹੱਸ ਹੀ ਨਾ ਪੈਣ। ਤੇ ਮੈਨੂੰ ਇਹ ਸਾਰੇ ਅੰਗਰੇਜ਼ੀ ਗਾਉਣ ਗਾਉਂਦੀਆਂ ਕੁੜੀਆਂ ਤੇ ਸੁਗਾਤਾਂ ਲੱਦੇ ਮੁੰਡੇ ਚੰਗੇ ਨਾ ਲੱਗਦੇ। ਭਲਾ ਕਿਉਂ? ਕਿਉਂਕਿ ਬਸ਼ੀਰਾ ਇਹਨਾਂ ਸਾਹਮਣੇ ਹੱਸਦਾ ਹੀ ਨਹੀਂ ਸੀ। ਹਾਸਾ ਜਿਹਦੇ ਵਿੱਚ ਮੈਨੂੰ ਬਾਸਮਤੀ ਖੇਤਾਂ ਦੀ ਮਹਿਕ ਵਾਂਗੂ ਜਾਪਦਾ ਹੁੰਦਾ ਸੀ, ਪਰ ਉਹ ਇੱਥੇ ਆ ਕੇ ਨਾ ਬੋਲਦਾ। ਇੰਨਾ ਸੋਹਣਾ ਗਾਉਣ ਵਾਲਾ ਬਸ਼ੀਰਾ ਨਾ ਗਾਉਂਦਾ ਤੇ ਨਾ ਹੀ ਹੱਸਦਾ। ਉਹੀ ਬਸ਼ੀਰਾ ਇਹਨਾਂ ਸਾਹਮਣੇ ਗਾਉਂਦਾ ਨਹੀਂ ਸੀ ਗੀਤ ਜਿਨ੍ਹਾਂ ਦੀ ਹੇਕ ਲੰਮਸ ਲੰਮੇ ਰੁੱਖਾਂ ਵਾਂਗ ਸੀ। ਇਹਨਾਂ ਸਾਹਮਣੇ ਬਸ਼ੀਰਾ ਕੁਝ ਇੰਜ ਸੁੰਗੜ ਕੇ ਬਹਿ ਜਾਂਦਾ ਕਿ ਉਹਦਾ ਕੱਦ ਵੀ ਜਿਵੇਂ ਛੋਟਾ ਹੋ ਗਿਆ ਜਾਪਦਾ। ਪਰ ਇਹਨਾਂ ਸਾਰੇ ਮੁੰਡੇ ਕੁੜੀਆਂ ਦੇ ਵਿੱਚੋਂ ਮੈਨੂੰ ਇੱਕ ਕੁੜੀ ਕਾਂਤੀ ਬਹੁਤ ਚੰਗੀ ਲੱਗਦੀ ਸੀ, ਕਿਉਂਕਿ ਉਹ ਬਸ਼ੀਰੇ ਦੇ ਨਾਲ ਗੱਲ ਕਰਦੀ ਸੀ ਤਾਂ ਉਹਦੇ ਮੂੰਹ ਮੱਥੇ ਤੇ ਕੋਈ ਅਮੀਰੀ ਦੇ ਵੱਟ ਨਹੀਂ ਸੀ ਪੈਂਦੇ ਤੇ ਉਸਦੇ ਦਿਲ ਦੇ ਵਿੱਚ ਅੰਗਰੇਜ਼ੀ ਵੀ ਨਹੀਂ ਸੀ ਵਸੀ ਹੁੰਦੀ। ਉਹਨੇ ਮੇਰੇ ਲਈ ਲਿਆਂਦੀਆਂ ਕਈ ਸੁਗਾਤਾਂ ਵਿੱਚੋਂ ਰੰਗ ਬਰੰਗੀ ਜਰਸੀ ਬਸ਼ੀਰੇ ਨੂੰ ਵੀ ਦਿੱਤੀ ਸੀ। ਕਾਂਤੀ ਇਸ ਤੋਂ ਮਗਰੋਂ ਜਦੋਂ ਵੀ ਹੱਸਦੀ, ਉਹਦੇ ਹਾਸੇ ਦੇ ਵਿੱਚੋਂ ਵੀ ਮੈਨੂੰ ਬਾਸਮਤੀ ਦੇ ਖੇਤਾਂ ਦੀ ਮਹਿਕ ਆਉਣ ਲੱਗ ਪੈਂਦੀ। ਮੇਰਾ ਕਮਰਾ, ਮੇਰੀ ਅਲਮਾਰੀ, ਮੇਰਾ ਸੰਦੂਕ ਸਭ ਕੁਝ ਜਨਮ ਦਿਨ ਦੀਆਂ ਸੁਗਾਤਾਂ ਦੇ ਨਾਲ ਭਰ ਜਾਂਦੇ। ਪਰ ਮੈਨੂੰ ਇਸ ਲੈਣ ਤੋਂ ਵੱਧ ਨਾ, ਇਸ ਤੋਂ ਵੀ ਵੱਧ ਆਨੰਦ ਆਪਣੇ ਜਨਮ ਦਿਨ ਤੇ ਬਸ਼ੀਰੇ ਨੂੰ ਕੁਝ ਯਾਰੀ ਦੀ ਨਿਸ਼ਾਨੀ ਵਜੋਂ ਦੇਣ ਦੇ ਵਿੱਚ ਆਉਂਦਾ। ਮੈਂ ਇੱਕ ਵਾਰੀ ਉਹਨੂੰ ਬੜਾ ਵਧੀਆ ਫੁੱਟਬਾਲ ਦਿੱਤਾ। ਫੁੱਟਬਾਲ ਦਾ ਤਾਂ ਉਹ ਮਦਾਰੀ ਸੀ, ਸ਼ਦਾਈ ਸੀ ਨਾ, ਤੇ ਇਹ ਲੈ ਕੇ ਉਹ ਬੜਾ ਖੁਸ਼ ਹੋਇਆ, ਬਹੁਤ ਖੁਸ਼ ਹੋਇਆ ਤੇ ਉਹਨੂੰ ਦੇਖ ਦੇਖ ਮੈਂ ਵੀ ਬਹੁਤ ਖੁਸ਼ ਹੋਇਆ। ਇਹ ਅਸਲ ਦੇ ਵਿੱਚ ਉਹਦਾ ਪਹਿਲਾ ਫੁੱਟਬਾਲ ਸੀ, ਨਿਰੋਲ ਉਹਦਾ ਆਪਣਾ ਫੁੱਟਬਾਲ। ਇਸ ਤੋਂ ਪਹਿਲਾਂ ਖੇਡਦਾ ਜ਼ਰੂਰ ਸੀ, ਪਰ ਉਸਦੇ ਕੋਲ ਆਪਣਾ ਕੋਈ ਵੀ ਫੁੱਟਬਾਲ ਨਹੀਂ ਸੀ। ਅਸੀਂ ਅਕਸਰ ਗੱਲਾਂ ਕਰਦੇ, ਉਹ ਬਸ਼ੀਰਿਆ, ਅਸੀਂ ਕਾਲਜ ਦੇ ਵਿੱਚ ਇਕੱਠੇ ਪੜ੍ਹਾਂਗੇ ਤੇ ਤੂੰ ਫੁੱਟਬਾਲ ਦੀ ਯੂਨੀਵਰਸਿਟੀ ਟੀਮ ਦੇ ਵਿੱਚ ਚੁਣਿਆ ਜਾਏਗਾ ਤੇ ਤੇਜ ਤੂੰ ਬੜੀਆਂ ਕਿਤਾਬਾਂ ਲਿਖੇਂਗਾ, ਮੇਰਾ ਹਾਲ ਵੀ ਲਿਖੀਂ। ਤੇਰੀਆਂ ਕਿਤਾਬਾਂ ਸਾਰੇ ਲੋਕ ਪੜ੍ਹਿਆ ਕਰਨਗੇ। ਕਿਸੇ ਕੋਲ ਤੇਰੀ ਕਿਤਾਬ ਤੱਕ ਕੇ ਮੈਂ ਬੜੇ ਮਾਣ ਦੇ ਨਾਲ ਕਿਹਾ ਕਰਾਂਗਾ, ਇਹ ਮੇਰੇ ਯਾਰ ਤੇਜ ਨੇ ਲਿਖੀ ਹੈ ਕਿਤਾਬ, ਮੇਰੇ ਯਾਰ ਨੇ। ਕੁਝ ਇਸ ਤਰ੍ਹਾਂ ਦੀਆਂ ਗੱਲਾਂ ਅਸੀਂ ਆਪਸ ਦੇ ਵਿੱਚ ਕਰਦੇ ਰਹਿੰਦੇ। ਫਿਰ ਅਸੀਂ ਪਰਦੇਸਾਂ ਦੀ ਇਕੱਠੀ ਸੈਰ ਕਰਨ ਬਾਰੇ ਸੋਚਦੇ। ਸਮੁੰਦਰ ਦੀਆਂ ਛੱਲਾਂ ਸੁਣਨ ਲੱਗ ਪੈਂਦੀਆਂ ਤੇ ਫਿਰ ਉਹ ਮੈਨੂੰ ਛੇੜਦਾ, ਅੱਛਾ ਜਦੋਂ ਅਸੀਂ ਪਰਦੇਸੋਂ ਵਾਪਸ ਦੇਸ਼ ਪਰਤਾਂਗੇ ਨਾ, ਤਾਂ ਪਰਤਦਿਆਂ ਜਹਾਜ਼ ਤੋਂ ਉਤਰਾਂਗੇ ਤਾਂ ਅੱਗੇ ਉਹ ਕੁੜੀ ਕਾਂਤੀ ਖਲੋਤੀ ਹੋਏਗੀ। ਉਹ ਤੈਨੂੰ ਹਾਰ ਪਾਏਗੀ ਤੇ ਮੈਨੂੰ ਵੀ, ਕਿਉਂਕਿ ਹੁਣ ਮੈਂ ਵੀ ਤੇਰਾ ਬੇਲੀ ਆ ਨਾ, ਤੇ ਫੇਰ ਤੂੰ ਉਹਦੇ ਨਾਲ ਵਿਆਹ ਕਰ ਲਏਗਾ।
ਤੇ ਪਤਾ ਨਹੀਂ ਇਹ ਗੱਲ ਸੁਣ ਕੇ ਮੇਰੀਆਂ ਗੱਲਾਂ ਲਾਲ ਸੂਈਆਂ ਹੋ ਜਾਂਦੀਆਂ ਤੇ ਮੈਂ ਉਹਨੂੰ ਉੱਤੋਂ ਉੱਤੋਂ ਝਿੜਕਦਾ, ਉਹ ਚੁੱਪ ਕਰ ਓਏ, ਇੱਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ, ਮੈਂ ਨਹੀਂ ਬੋਲਦਾ ਤੇਰੇ ਨਾਲ। ਪਰ ਅੰਦਰੋਂ ਇਹ ਗੱਲ ਮੈਨੂੰ ਬੜਾ ਨਿੱਘ ਦਿੰਦੀ ਤੇ ਬੜੀ ਚੰਗੀ ਚੰਗੀ ਵੀ ਲੱਗਦੀ, ਕਾਸ਼ ਬਸ਼ੀਰੇ ਦੀ ਗੱਲ ਸੱਚ ਹੋ ਜਾਵੇ। ਬਸ ਜੀ, ਸਾਡੀ ਜ਼ਿੰਦਗੀ ਦੇ ਦਿਨ, ਸਾਡੇ ਸਕੂਲ ਦੀ ਜ਼ਿੰਦਗੀ ਦੇ ਦਿਨ ਕੁਝ ਇਸ ਤਰ੍ਹਾਂ ਬੀਤਦੇ ਜਾਂਦੇ। ਫਿਰ ਇੱਕ ਦਿਨ ਬਸ਼ੀਰਾ ਸਕੂਲੇ ਨਾ ਆਇਆ, ਦੂਜੇ ਦਿਨ ਵੀ ਨਾ ਆਇਆ। ਉਹਨਾਂ ਦਿਨਾਂ ਦੇ ਵਿੱਚ ਮਲੇਰੀਆ ਬੁਖਾਰ ਦਾ ਮੌਸਮ ਸੀ। ਮੈਂ ਸੋਚਿਆ ਚਲੋ ਮਲੇਰੀਆ ਮਲੂਰੀਆ ਹੋ ਗਿਆ ਹੋਣਾ, ਤਾਪ ਤੂਪ ਚੜ੍ਹ ਗਿਆ ਹੋਣਾ। ਉਹਦਾ ਪਿੰਡ ਮੇਰੇ ਪਿੰਡ ਤੋਂ ਕੋਈ 3 ਕੁ ਕੋਹ 'ਤੇ ਸੀ ਤੇ ਨਾਲੇ ਮੈਂ ਵੀ ਕੁਝ ਢਿੱਲਾ ਮੱਠਾ ਸਾਂ ਤੇ ਮੈਂ ਪਤਾ ਕਰਨ ਗਿਆ ਵੀ ਨਾ। ਮੇਰਾ ਅੰਦਾਜ਼ਾ ਇਹੀ ਸੀ ਜੇ ਇਹਨਾਂ ਦਿਨਾਂ ਦੇ ਵਿੱਚ ਮੈਂ ਢਿੱਲਾ ਹੋ ਗਿਆ, ਸ਼ਾਇਦ ਉਹਨੂੰ ਵੀ ਬੁਖਾਰ ਬਖੂਰ ਚੜ੍ਹਿਆ ਹੋਏ। ਪਰ ਇੱਦਾਂ ਹੀ ਕਰਦੇ ਕਰਦੇ ਹੋਰ 5-7 ਦਿਨ ਲੰਘ ਗਏ। ਮੈਂ ਉਡੀਕਦਾ ਰਿਹਾ, ਪਰ ਬਸ਼ੀਰਾ ਫੇਰ ਵੀ ਨਾ ਆਇਆ। ਹੁਣ ਮੈਨੂੰ ਉਹਦਾ ਫਿਕਰ ਜਿਹਾ ਹੋਣ ਲੱਗ ਗਿਆ, ਬੜਾ ਫਿਕਰ ਹੋਇਆ ਤੇ ਨਾਲੇ ਮੈਂ ਉਸ ਬਾਝੋਂ ਕੁਝ ਉੱਧਰ ਵੀ ਗਿਆ ਸਾਂ, ਮੇਰਾ ਦਿਲ ਵੀ ਉਹਦੇ ਨਾਲ ਹੀ ਲੱਗਦਾ ਸੀ। ਮੈਂ ਉਹਦਾ ਪਤਾ ਲੈਣ ਵਾਸਤੇ ਉਹਦੇ ਪਿੰਡ ਚਲਾ ਗਿਆ। ਮੈਂ ਉਹਦੇ ਪਿੰਡ ਦੀ ਜੂਹ ਦੇ ਵਿੱਚ ਜਦੋਂ ਕਦਮ ਰੱਖਿਆ, ਪਿੰਡ ਦੇ ਬਾਹਰ-ਬਾਹਰ ਹੀ ਨਾ ਚਰਾਂਦ ਦੇ ਵਿੱਚ ਬਸ਼ੀਰਾ ਇੱਕ ਮੱਝ ਚਰਾਉਂਦਾ ਮੈਨੂੰ ਮਿਲ ਪਿਆ। ਮੈਂ ਉਹਨੂੰ ਦੇਖ ਕੇ ਡਾਢਾ ਖੁਸ਼ ਹੋਇਆ ਤੇ ਮੈਂ ਉਸ ਨੂੰ ਬੜੀ ਜ਼ੋਰ ਦੇ ਨਾਲ ਆਵਾਜ਼ ਮਾਰੀ, ਓ ਬਸ਼ੀਰਿਆ, ਓ ਬਸ਼ੀਰਿਆ। ਤੇ ਬਸ਼ੀਰਾ ਵੀ ਮੇਰੀ ਆਵਾਜ਼ ਸੁਣ ਕੇ ਭੱਜਾ ਮੇਰੇ ਕੋਲ ਆਇਆ ਤੇ ਉਹ ਵੀ ਬੜਾ ਖੁਸ਼ ਹੋਇਆ। ਕਈ ਦਿਨਾਂ ਬਾਅਦ ਮਿਲੇ ਸਾਂ ਨਾ ਅਸੀਂ। ਮੈਂ ਉਹਨੂੰ ਪੁੱਛਿਆ, ਬਸ਼ੀਰਿਆ ਯਾਰ ਤੂੰ ਸਕੂਲੇ ਕਿਉਂ ਨਹੀਂ ਆਉਂਦਾ? ਤੇ ਉਹਨੇ ਜਵਾਬ ਦਿੱਤਾ ਬਈ ਮੇਰੇ ਮੀਏ ਨੇ ਮੱਝ ਖਰੀਦ ਲਈ ਏ। ਮੈਨੂੰ ਉਦੋਂ ਉਹਦੀ ਗੱਲ ਸਮਝ ਨਹੀਂ ਸੀ ਆਈ। ਜੇ ਮੀਏ ਨੇ ਮੱਝ ਖਰੀਦ ਲਈ ਏ ਤੇ ਮੱਝ ਦਾ ਜੋੜ ਮੇਰੀ ਦੁਨੀਆ ਦੇ ਵਿੱਚ ਦੁੱਧ ਲੱਸੀ ਨਾਲ ਸੀ, ਜੇ ਹੁਣ ਤੇਰੇ ਮੀਏ ਨੇ ਮੱਝ ਖਰੀਦ ਲਈ ਏ ਤਾਂ ਭਲਾ ਬਸ਼ੀਰਿਆ ਉਹ ਭਰਾਵਾ ਤੂੰ ਸਕੂਲ ਕਿਉਂ ਨਹੀਂ ਆਉਂਦਾ? ਮੇਰੇ ਦਿਮਾਗ, ਮੇਰੀ ਸਮਝ ਤੋਂ ਇਹ ਗੱਲ ਬਾਹਰ ਸੀ, ਕਿਉਂਕਿ ਮੇਰੀ ਦੁਨੀਆ ਦੇ ਵਿੱਚ ਮੱਝ ਦੁੱਧ ਲੱਸੀ ਦੇਣ ਵਾਲਾ ਜੀਵ ਹੈ। ਪਰ ਬਸ਼ੀਰੇ ਦੀ ਦੁਨੀਆ ਮੇਰੀ ਦੁਨੀਆ ਤੋਂ ਅਲੱਗ ਸੀ। ਬਸ਼ੀਰੇ ਦੀ ਦੁਨੀਆ ਦੇ ਵਿੱਚ ਕਿੰਨੇ ਹੀ ਲੋਕ ਇਸ ਦੁਨੀਆ ਦੇ ਵਿੱਚ ਵਸਦੇ ਸਨ ਜਿਨ੍ਹਾਂ ਲਈ ਮੱਝਾਂ ਦਾ ਜੋੜ ਦੁੱਧ ਪੀਣ ਨਾਲ ਨਹੀਂ, ਘਰ ਦੇ ਗੁਜ਼ਾਰੇ ਖਾਤਰ ਠੇਕੇਦਾਰ ਕੋਲ ਸਾਰਾ ਦੁੱਧ ਵੇਚ ਦੇਣ ਨਾਲ ਸੀ, ਸਿੱਪੀ ਸਿੱਪੀ ਦੁੱਧ ਲਈ ਤਰਸਣ ਨਾਲ ਸੀ, ਸਕੂਲੋਂ ਹਟਣ ਤੇ ਬੇਲੀਆਂ ਤੋਂ ਵਿਛੜਨ ਨਾਲ ਸੀ। ਮੇਰੀ ਦੁਨੀਆ ਤੇ ਬਸ਼ੀਰੇ ਦੀ ਦੁਨੀਆ ਦੇ ਵਿੱਚ ਬਹੁਤ ਫਰਕ ਸੀ।
ਖੈਰ ਹੁਣ ਮੇਰੇ ਤੇ ਬਸ਼ੀਰੇ ਦੇ ਰਾਹ ਅੱਡੋ ਅੱਡ ਹੋ ਗਏ। ਵਕਤ ਗੁਜ਼ਰਦਾ ਗਿਆ, ਵਕਤ ਗੁਜ਼ਰਦਾ ਗਿਆ। ਮੈਂ ਅਕਸਰ ਇਹ ਗੱਲ ਸੋਚਦਾ, ਕਿੰਨੀ ਅਜੀਬ ਹੈ ਦੁਨੀਆ। ਸੁਪਨੇ ਵੀ ਅਸੀਂ ਖੂਬ ਦੇਖੇ। ਮੈਂ ਲਿਖਣਾ ਵੀ ਸ਼ੁਰੂ ਕਰ ਦਿੱਤਾ, ਮੈਂ ਲਿਖਿਆ ਵੀ। ਉਹ ਬਸ਼ੀਰਿਆ, ਉਹ ਬਸ਼ੀਰਿਆ, ਉਹ ਫੁੱਟਬਾਲ ਜਿਹੜਾ ਮੈਂ ਤੈਨੂੰ ਦਿੱਤਾ ਸੀ ਨਾ, ਉਹ ਤੇਰਾ ਪਹਿਲਾ ਤੇ ਅਖੀਰਲਾ ਫੁੱਟਬਾਲ ਸੀ। ਸ਼ਾਇਦ ਹਾਲੀ ਵੀ ਉਹ ਸੁੰਗੜਿਆ ਹੋਇਆ ਤੇਰੇ ਦਿਲ ਦੀ ਕਿਸੇ ਨੁੱਕਰੇ ਅਡੋਲ ਪਿਆ ਹੋਣਾ ਤੇ ਤੇਰੇ ਪੈਰਾਂ ਦੇ ਵਿੱਚ ਕਿੱਕ ਮਾਰਨ ਦੀ ਸੱਧਰ ਕੜਵਲ ਪਾਉਂਦੀ ਹੋਏਗੀ। ਮੈਨੂੰ ਲੱਗਦਾ ਬਸ਼ੀਰਿਆ, ਬਸ਼ੀਰਿਆ, ਮੈਂ ਤੈਨੂੰ ਫੁੱਟਬਾਲ ਤਾਂ ਦਿੱਤਾ, ਪਰ ਮੈਂ ਇਕੱਲਾ ਇਸ ਦੁਨੀਆ ਤੇ ਤੈਨੂੰ ਖੇਡਣ ਦੀ ਵਿਹਲ ਨਹੀਂ ਦੇ ਸਕਦਾ। ਤੂੰ ਕਾਲਜ ਵੀ ਨਾ ਜਾ ਸਕਿਆ, ਯੂਨੀਵਰਸਿਟੀ ਦੀ ਟੀਮ ਦੇ ਵਿੱਚ ਵੀ ਨਾ ਜਾ ਸਕਿਆ। ਮੈਂ ਤੇਰਾ ਯਾਰ ਹੁਣ ਤੇਜ਼ ਲਿਖਣ ਲੱਗ ਪਿਆ ਹਾਂ। ਚੇਤੇ ਹੀ ਤੂੰ ਕਿਹਾ ਸੀ ਕਿਸੇ ਵੇਲੇ, ਮੇਰਾ ਹਾਲ ਲਿਖੀਂ। ਹਾਂ ਬਸ਼ੀਰਿਆ, ਮੈਂ ਆਪਣੀਆਂ ਕਿਤਾਬਾਂ ਦੇ ਵਿੱਚ ਤੇਰਾ ਹਾਲ ਲਿਖਾਂਗਾ ਤੇ ਸਿਰਫ ਲਿਖਾਂਗਾ ਹੀ ਨਹੀਂ, ਮੈਂ ਆਪਣੀ ਲੇਖਣੀ ਰਾਹੀਂ ਉਹ ਜ਼ਿੰਦਗੀ ਲਿਆਉਣ ਲਈ ਸੰਗਰਾਮ ਵੀ ਕਰਾਂਗਾ ਜਿਸ ਦੇ ਵਿੱਚ ਠੇਕੇਦਾਰ ਸਾਰਾ ਦੁੱਧ ਨਹੀਂ ਚੁੱਕ ਲਿਜਾਣਗੇ ਤੇ ਬਸ਼ੀਰੇ ਸਾਰੇ ਦਾ ਸਾਰਾ ਦੁੱਧ ਪੀਣਗੇ। ਜਿੱਥੇ ਕਿੱਕ ਮਾਰਨ ਦੀ ਸੱਧਰ ਸਾਰੀ ਉਮਰ ਕਿਸੇ ਦੇ ਪੈਰਾਂ ਨੂੰ ਕੜਵਲ ਨਹੀਂ ਪਾਉਂਦੀ ਰਹੇਗੀ ਤੇ ਜਿੱਥੇ ਬਸ਼ੀਰੇ ਦੇ ਬਾਲਮਨ ਦੀਆਂ ਉਡਾਰੀਆਂ ਨੂੰ ਇੱਕ ਸੰਗਲ ਪਾ ਕੇ ਮੱਝ ਦੇ ਕਿੱਲੇ ਦੇ ਨਾਲ ਕੋਈ ਨਹੀਂ ਬੰਨ੍ਹ ਸਕੇਗਾ। ਬਸ਼ੀਰਿਆ, ਮੈਂ ਲਿਖਾਂਗਾ, ਬਸ਼ੀਰਿਆ, ਮੈਂ ਲਿਖਾਂਗਾ, ਮੈਂ ਤੇਰੇ ਬਾਰੇ ਹੋਰ ਲਿਖਾਂਗਾ, ਮੈਂ ਤੇਰੇ ਬਾਰੇ ਹੋਰ ਲਿਖਾਂਗਾ ਬਸ਼ੀਰਿਆ, ਮੈਂ ਲਿਖਾਂਗਾ। ਤੇਰਾ ਦੋਸਤ ਤੇਜੀ। ਸੋ ਦੋਸਤੋ, ਇੰਨੀ ਸੀ ਕਹਾਣੀ ਬਸ਼ੀਰਾ, ਬੜੀ ਖੂਬਸੂਰਤ ਕਹਾਣੀ। ਬਸ਼ੀਰਾ ਤਾਂ ਪਤਾ ਨਹੀਂ ਕਿੱਥੇ ਚਲਾ ਗਿਆ, ਪਰ ਉਸ ਦਾ ਦੋਸਤ ਤੇਜੀ ਲਿਖਣ ਲੱਗ ਪਿਆ ਤੇ ਉਸਨੇ ਬਸ਼ੀਰੇ ਬਾਰੇ ਲਿਖਿਆ ਵੀ, ਜਿਵੇਂ ਆ ਇੱਕ ਕਹਾਣੀ। ਸੋ ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ ਜੀ। ਆਪਣੇ ਦੋਸਤ JATINDER GIDDA ਨੂੰ ਦਿਓ ਇੱਥੇ ਹੀ ਇਜਾਜ਼ਤ। ਅਗਲੀ ਪੋਡਕਾਸਟ ਦੇ ਵਿੱਚ ਆਪਣੀ ਮੁਲਾਕਾਤ ਹੋਏਗੀ JATINDER GIDDA Show ਦੇ ਜ਼ਰੀਏ YouTube, Spotify, Apple Podcast ਜਾਂ ਫਿਰ Amazon Music ਦੇ ਉੱਤੇ ਤੁਸੀਂ JATINDER GIDDA Show search ਕਰ ਲਓ, ਇਹ ਪੋਡਕਾਸਟ ਤੁਹਾਨੂੰ ਮਿਲ ਜਾਏਗੀ ਤੇ ਨਾਲ ਦੀ ਨਾਲ ਤੁਸੀਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਾ ਲੈਣਾ। ਬਹੁਤ ਬਹੁਤ ਸ਼ੁਕਰੀਆ ਜੀ।